ਮਾਤਾ ਜੀ, ਆਪਣਾ ਨਾਮ ਦੱਸੋ।
ਰਜਿੰਦਰ ਕੌਰ ਜੈਤੋ, ਕੌਮੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਮਾਤਾ ਜੀ, ਜਿਹੜੀ ਇੱਥੇ ਮੀਟਿੰਗ ਹੋਈ ਹੈ, ਕਿਸ ਬਾਰੇ ਹੋਈ, ਕਿਸ?
ਅੱਜ ਜੋ ਬਟਾਲਾ ਵਿਖੇ ਸਾਡੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਜਾਂ ਪਹਿਲਾਂ ਮੀਟਿੰਗ ਹੋਈ ਹੈ, ਰੱਖੜ ਪੁੰਨਿਆ ਦੇ ਸਬੰਧ ਵਿੱਚ ਸਾਡੀ ਪਾਰਟੀ ਹਰ ਸਾਲ ਦੀ ਤਰ੍ਹਾਂ ਭਾਰੀ ਇਕੱਠ ਕਰੇਗੀ, ਜਿਹਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਹੀ ਲੋਕ ਸ਼ਮੂਲੀਅਤ ਕਰਨਗੇ। ਸਾਡੀਆਂ ਬੀਬੀਆਂ ਭੈਣਾਂ ਜੋ ਅੱਜ ਇੱਥੇ ਸਾਡੇ ਨਵੀਆਂ ਵੀ ਸ਼ਾਮਲ ਹੋਈਆਂ ਨੇ, ਸਾਰੇ ਅਸੀਂ ਆਪਣੀ ਪਾਰਟੀ ਦੇ ਵੀਰਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਾਈ ਭਾਗੋ ਦੀਆਂ ਵਾਰਸ, ਅਸੀਂ ਵੱਧ ਚੜ੍ਹ ਕੇ ਮਤਲਬ ਸ਼ਮੂਲੀਅਤ ਵੀ ਕਰਾਂਗੇ ਤੇ ਔਰ ਸਰਦਾਰ ਮਾਨ ਜੀ ਦੇ ਹੱਥ ਵੀ ਮਜ਼ਬੂਤ ਕਰਾਂਗੇ।
ਮਾਤਾ ਜੀ, ਜਿਹੜੀ ਇਹ ਮੀਟਿੰਗ ਆ, ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਕਰਦੇ ਪਏ ਹੋ?
ਜੀ, ਜ਼ਿਲ੍ਹਾ ਵਾਈਜ਼ ਜਿੰਨੇ ਵੀ ਜ਼ਿਲ੍ਹੇ ਬਾਬਾ ਬਕਾਲਾ ਸਾਹਿਬ ਨੂੰ ਨੇੜੇ ਪੈਂਦੇ ਨੇ, ਉੱਥੇ ਹਰ ਥਾਂ ਤੇ। ਅੱਜ ਸਾਡੀ ਜਲੰਧਰ ਵੀ ਇੱਕ ਮੀਟਿੰਗ ਹੋ ਰਹੀ ਹੈ ਇਸਤਰੀ ਅਕਾਲੀ ਦਲ ਦੀ, ਕੱਲ੍ਹ ਨੂੰ ਸਾਡੀ ਅੰਮ੍ਰਿਤਸਰ ਸਾਹਿਬ ਵੀ ਮੀਟਿੰਗ ਹੈ, ਪ੍ਰੈਸ ਕਾਨਫਰੰਸ ਵੀ ਹੈ। ਜਿੰਨੇ ਵੀ ਜ਼ਿਲ੍ਹੇ ਨੇੜੇ ਨੇੜੇ ਨੇ, ਸਾਰੇ ਅਸੀਂ ਆਪਣੀਆਂ ਬੀਬੀਆਂ ਨੂੰ ਉਤਸ਼ਾਹਿਤ ਕਰ ਰਹੇ ਹਾਂ। ਨਵੇਂ ਅਹੁਦੇਦਾਰ ਬੀਬੀਆਂ ਵੀ ਅੱਜ ਸ਼ਾਮਲ ਹੋਈਆਂ ਨੇ, ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਨੇ, ਨਵੀਆਂ ਬੱਚੀਆਂ ਦੀ ਅੱਜ ਨਿਯੁਕਤੀ ਹੋਈ ਹੈ। ਅੱਤ ਦੀ ਗਰਮੀ ਵਿੱਚ ਜੇ ਉਹਨਾਂ ਦੇ ਮਨ ਵਿੱਚ ਕੋਈ ਵਲਵਲਾ ਹੈ, ਚਾਅ ਹੈ, ਸਾਡੀ ਪਾਰਟੀ ਪ੍ਰਤੀ ਕੋਈ ਵਿਸ਼ਵਾਸ ਹੈ, ਤਾਂ ਹੀ ਆਏ ਹਾਂ। ਤੇ ਬੀਬੀਆਂ ਨੇ ਵਿਸ਼ਵਾਸ ਦਿਵਾਇਆ ਕਿ ਰੱਖੜ ਪੁੰਨਿਆ ਤੇ ਅਸੀਂ 350 ਸਾਲਾ ਜੋ ਸ਼ਹੀਦੀ ਸਮਾਗਮ ਹੈ ਗੁਰੂ ਤੇਗ ਬਹਾਦਰ ਜੀ ਦਾ, ਅਸੀਂ ਭਰਵਾਂ ਇਕੱਠ ਕਰਾਂਗੇ।
ਕੀ ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਬਚਨ ਸਿੰਘ ਪਵਾਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਬਟਾਲਾ 'ਚ ਮੀਟਿੰਗ ਕੀਤੀ ਗਈ, ਕਿਸ ਬਾਰੇ ਕੀਤੀ ਗਈ, ਕਿਹੜੀ ਪਾਰਟੀ ਹੈ?
ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਸਤਰੀ ਵਿੰਗ ਦੀ ਮੀਟਿੰਗ ਹੋਈ ਹੈ ਗੁਰਦਾਸਪੁਰ ਜ਼ਿਲ੍ਹੇ ਦੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਬੀਬੀ ਰਜਿੰਦਰ ਕੌਰ ਜੀ ਜੈਤੋ, ਕੌਮੀ ਪ੍ਰਧਾਨ ਇਸਤਰੀ ਵਿੰਗ ਦੇ, ਜੋ ਇੱਥੇ ਆਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜ਼ਿਲ੍ਹਾਵਾਰ ਮੀਟਿੰਗਾਂ ਕਰ ਰਹੇ ਹਾਂ ਤੇ ਇੱਥੇ ਵੀ ਗੁਰਦਾਸਪੁਰ 'ਚ ਭਰਵੀਂ ਮੀਟਿੰਗ ਹੋਈ ਹੈ। ਸਾਰੇ ਹੀ ਅਹੁਦੇਦਾਰਾਂ ਨੇ ਭਾਗ ਲਿਆ ਵਾ, ਬੀਬੀਆਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਰੱਖੜ ਪੁੰਨਿਆ ਦੇ ਸੰਬੰਧ 'ਚ ਅਸੀਂ ਮੀਟਿੰਗ ਕੀਤੀ ਹੈ। ਉਹਦੇ ਵਿੱਚ ਅਸੀਂ ਮੁੱਦੇ ਉਠਾਏ ਆ ਕਿ ਜਿਹੜੇ ਸਾਡੇ ਸ਼ਹੀਦ ਪਰਿਵਾਰ ਕੋਹ ਕੋਹ ਕੇ ਮਾਰੇ ਆ, ਜੀ ਨੇ ਮਜ਼ਲੂਮਾਂ ਦੀ ਰੱਖਿਆ ਕੀਤੀ ਆ, ਉਹਦਾ ਹੁਣ ਸ਼ਹੀਦੀ ਦਿਹਾੜਾ ਮਨਾ ਰਹੇ ਆ, ਪਰ ਇਹ ਕਿਹੜੇ ਮੂੰਹ ਨਾਲ ਮਨਾ ਰਹੇ ਜਿਨ੍ਹਾਂ ਨੇ ਕਤਲੇਆਮ ਕੀਤਾ ਪੰਜਾਬ ਦੇ ਵਿੱਚ। ਮੁੱਖ ਮਕਸਦ ਸਾਡਾ ਉੱਥੇ ਜਿਹੜੀ ਬਾਬਾ ਬਕਾਲਾ ਸਾਹਿਬ ਮੀਟਿੰਗ ਰੈਲੀ ਕਰ ਰਹੇ ਹਾਂ ਆਪਾਂ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਗੁਰਦਾਸਪੁਰ ਤੋਂ ਬੱਸਾਂ, ਟਰਾਲੀਆਂ, ਟਰੈਕਟਰਾਂ ਦੇ ਰਾਹੀਂ ਇਕੱਠ ਲੈ ਕੇ ਆਪਾਂ ਉੱਥੇ ਸੰਗਤ ਨੂੰ ਲੈ ਕੇ ਜਾਵਾਂਗੇ।
ਸਰ, ਸ਼ਹਿਰ ਦੀ ਮੀਟਿੰਗ ਹੋ ਰਹੀ ਕਿ ਜ਼ਿਲ੍ਹੇ ਵਾਈਜ਼ ਕਰ
ਨਹੀਂ, ਜ਼ਿਲ੍ਹੇ ਦੀ ਹੁੰਦੀ ਹੈ, ਜ਼ਿਲ੍ਹਾ ਪੱਧਰੀ ਹੁੰਦੀ ਹੈ, ਸ਼ਹਿਰ ਵਾਲੀ।
ਪੂਰੇ ਪੰਜਾਬ 'ਚ?
ਹਾਂ, ਜਦੋਂ ਕੌਮੀ ਪ੍ਰਧਾਨ ਆਉਂਦੇ ਆ, ਜ਼ਿਲ੍ਹਾ ਪੱਧਰੀ ਹੁੰਦੀ ਆ। ਬਾਕੀ ਮੈਂ ਜ਼ਿਲ੍ਹਾ ਪ੍ਰਧਾਨ ਆ, ਮੈਂ ਕਸਬਿਆਂ 'ਚ, ਸਰਕਲਾਂ 'ਚ ਮੀਟਿੰਗ ਕਰਦਾ ਰਹਿੰਦਾ।
नई और ताज़ी खबरें देखने के लिए PUNJAB24 over को सब्सक्राइब कर लीजिए।